ਜਦੋਂ ਮੈਂ ਬਾਰਾਂ ਸਾਲ ਇੱਕ ਛੋਟੇ ਜਿਹੇ ਪਿੰਡ 'ਚ ਕੰਮ ਕੀਤਾ, ਸੀਰੀਅਸਲੀ ਮੈਨੂੰ ਦਿਲੋਂ ਲੱਗਦਾ ਸੀ ਕਿ ਜੇ ਮੈਂ ਇਹ ਕਨਸੈਪਟ ਡਾਕਟਰ ਮਨਮੋਹਨ ਸਿੰਘ ਨੂੰ ਸਮਝਾਵਾਂ ਕਿ ਮੈਂ ਕੀ ਸੋਚ ਕੇ ਇਸ ਪਿੰਡ ਵਿੱਚ ਇੱਕ I T ਕੰਪਨੀ ਸਟਾਰਟ ਕੀਤੀ ਆ, ਕਿਵੇਂ ਇਹਦੇ ਵਿੱਚ ਇਕਨੋਮਿਕ ਐਕਟੀਵਿਟੀਜ਼ ਚੇਂਜ ਹੋਣਗੀਆਂ ਇਸ ਪਿੰਡ ਦੀਆਂ, ਠੀਕ ਹੈ, ਪਿੰਡ ਦੀਆਂ।
ਹੂੰ ਹਾਂ। ਹੂੰ ਹੂੰ ਹਾਂ, ਪੰਜਾਬ ਦੀਆਂ, ਤੁਹਾਡੇ ਪਿੰਡ ਤੋਂ ਲੈ ਕੇ ਪੰਜਾਬ ਤੱਕ, ਹਾਂ।
ਤੇ ਜਦੋਂ ਅਸੀਂ ਇਸੇ ਕਨਸੈਪਟ ਨੂੰ you know hundred hundred the company Har district 'ਚ ਬਣਾਵਾਂਗੇ, ਹੈ ਨਾ, ਫਰਦਰ ਉਹਨੂੰ ਰੈਪਲੀਕੇਟ ਕਰਾਂਗੇ ਪੂਰੇ ਕੰਟਰੀ 'ਚ, ਤੇ ਇਹ ਕੀ ਇੰਪੈਕਟ ਛੱਡੇਗੀ ਇਹ ਚੀਜ਼, ਠੀਕ ਹੈ, ਜਦੋਂ ਇੱਕ ਬੰਦਾ ਪਿੰਡੋਂ ਲੱਖ ਲੱਖ ਰੁਪਇਆ ਸੈਲਰੀ ਲੈ ਰਿਹਾ ਹੋਏਗਾ, ਠੀਕ ਹੈ।
ਹੂੰ ਹੂੰ ਸੈਲਰੀ ਲੈ ਰਿਹਾ।
ਤੇ ਮੈਨੂੰ ਇਹ ਪਤਾ ਕਿ ਜਦੋਂ ਜੇ ਮੈਂ ਉਹਨਾਂ ਨੂੰ ਮਿਲ ਲੈਂਦੀ ਆਪਣੀ ਜ਼ਿੰਦਗੀ 'ਚ, ਤੇ ਉਹ ਇੱਕ ਇਹੋ ਜਿਹਾ ਇਨਸਾਨ ਸੀ ਕਿ ਉਹ ਜੋ ਮੈਂ ਕਰ ਰਹੀ ਸੀ, ਜਿੰਨੀ ਡੂੰਘਿਆਈ 'ਚ, ਜਿੰਨੀ ਇਮੋਸ਼ਨਲ ਹੋ ਕੇ, ਜਿੰਨਾ ਸੋਚ ਕੇ, ਠੀਕ ਹੈ, ਇਕਨੋਮਿਕਸ ਪੁਆਇੰਟ ਆਫ View ਨਾਲ ਮੈਂ ਇੱਕ ਡਿਵਲਪਮੈਂਟ ਕਰਨੀ, ਤੇ ਉਸ ਇਨਸਾਨ ਨੇ ਉਹਦੀ ਕਦਰ ਪਾਣੀ ਸੀ ਕਿ ਮੈਨੂੰ ਸਮਝ ਆ ਰਹੀ ਹੈ ਕਿ ਤੁਸੀਂ ਕੀ ਕਰ ਰਹੇ ਹੋ, ਠੀਕ ਹੈ ਨਾ।
ਹਾਂ। ਹੂੰ ਜੀ ਹੂੰ ਜੀ ਹੂੰ ਹੂੰ ਜੀ ਹੂੰ ਬਿਲਕੁਲ। ਹਾਂ। ਹੂੰ ਹੂੰ
ਬਟ ਉਹ ਕੀ ਇੰਨੀ ਦੇਰ ਮੈਂ ਕੰਮ ਕੀਤਾ, it is very sad to know ਕਿ ਬਹੁਤ ਜਿਨ੍ਹਾਂ ਨੂੰ ਆਪਾਂ ਮੰਨਦੇ ਹਾਂ ਇੰਟੈਲੀਜੈਂਟ ਜਾਂ ਮੰਨਦੇ ਹਾਂ ਪੋਲੀਟੀਸ਼ੀਅਨਸ ਜਾਂ ਮੰਨਦੇ ਹਾਂ ਕਿ ਸਰਕਾਰ ਆ, ਨਹੀਂ ਸਮਝ ਆਉਂਦੀ।
ਹੂੰ ਹੂੰ ਹਾਂ।